ਆਓ ਜੀ, ਜੀ ਆਇਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਸ਼ਾਈਆਂ ਦੀ। ਤੇ ਬਿਲਕੁਲ ਬਾਕੀ ਜਿੰਨੇ ਵੀ ਟੌਪਿਕ ਹੈਗੇ ਨੇ, ਮੈਂ ਉਹਦੇ ਲਾਈਵ ਵੀ ਬਣਾਉਂਦੀ ਪਈ ਹਾਂ, ਉਹਦੀਆਂ ਰੀਲਾਂ ਵੀ ਬਣਾ ਦੂੰਗੀ, don't you worry. ਬਸ ਨੀਚੇ ਲਿਖੀ ਜਾਇਆ ਕਰੋ ਜਿਹੜੇ ਜਿਹੜੇ ਤੁਹਾਨੂੰ ਟੌਪਿਕ ਚਾਹੀਦੇ ਆ। ਐਬਸੋਲੂਟਲੀ। ਸ਼ਾਈਆਂ ਬਹੁਤ ਸੌਖਾ ਇਲਾਜ ਹੈ। ਇੱਕ ਤੇ ਖੈਰ ਜਿਹੜਾ ਫੂਡ ਮੈਂ ਦੱਸਦੀ ਹਾਂ, ਜਿਹੜਾ ਭੋਜਨ ਖਾਣਾ, ਦੁੱਧ, ਆਂਡੇ, ਦਹੀਂ, ਮਾਂਸ, ਮੱਛੀ ਬੰਦ, ਠੀਕ ਹੈ। ਦਾਲਾਂ, ਸਬਜ਼ੀਆਂ, ਫਲ, ਫਰੂਟ ਰੱਜ ਕੇ, ਠੀਕ ਹੈ। ਨਾਲ ਦੀ ਨਾਲ ਜਿਹੜੀ ਕੈਮੋਮਾਈਲ ਟੀ ਹੈ, ਰੱਜ ਕੇ ਜਿੰਨੀ ਪੀਣੀ ਪੀ ਲਓ, ਠੀਕ। ਓਕੇ, ਇਹ ਚੀਜ਼ ਸੈੱਟ ਹੋ ਗਈ। ਅੱਗੇ ਹੁਣ ਜਿਹੜੀਆਂ ਸ਼ਾਈਆਂ ਪਈਆਂ ਹੋਈਆਂ, ਉਹ ਕਿੱਦਾਂ ਠੀਕ ਕਰਨੀਆਂ? ਅੱਗੋਂ ਤਾਂ ਨਵੀਆਂ ਤਾਂ ਆਉਣੀਆਂ ਨਹੀਂ, ਜੋ ਮੈਂ ਤੁਹਾਨੂੰ ਦੱਸਦੀ ਪਈ ਹਾਂ, ਉਹ ਤਾਂ ਨਵੀਆਂ ਨਹੀਂ ਆਉਂਦੀਆਂ, ਪਰ ਜੋ ਪਈਆਂ ਹੋਈਆਂ ਉਹ ਕਿੱਦਾਂ ਠੀਕ ਕਰਨੀਆਂ? ਹਫ਼ਤੇ ਤੋਂ ਘੱਟ ਟਾਈਮ 'ਚ ਠੀਕ ਹੋ ਸਕਦੀਆਂ। ਤੁਸੀਂ ਕਹੋਗੇ ਕਾਹਦੇ ਨਾਲ? ਓਕੇ, ਦੋ ਚੀਜ਼ਾਂ, ਦੋ ਚੀਜ਼ਾਂ, ਇੱਕ ਕੌਲੀ ਜਾਂ ਪਲੇਟ, ਪਲੇਟ ਨਹੀਂ ਕੌਲੀ, ਜਾਂ ਇੱਕ ਛੋਟੀ ਜਿਹੀ ਡੱਬੀ। ਓਕੇ ਓਕੇ ਦੱਸਦੀ ਹਾਂ ਮੈਂ ਤੁਹਾਨੂੰ ਕਿੰਨੀ ਦੇਰ ਤੱਕ ਦੱਸਦੀ ਪਈ ਹਾਂ। ਕੈਸਟਰ ਆਇਲ, ਅਰਿੰਡ ਦਾ ਤੇਲ ਦੱਸਿਆ ਹੋਇਆ ਨਾ, ਚੱਕੋ ਅਰਿੰਡ ਦਾ ਤੇਲ। ਦੂਜਾ ਹੈਗਾ ਆ ਮਿੱਠਾ ਸੋਡਾ, ਜਿਹਨੂੰ ਆਪਾਂ ਫ੍ਰਿਜ 'ਚ ਵੀ ਰੱਖਦੇ ਹੁੰਦੇ ਆ, ਜਾਂ ਫ੍ਰਿਜ ਤੱਕ ਸਮੈਲ ਨਾ ਆਵੇ, ਹੈਗਾ ਨਾ ਆਰਮ ਐਂਡ ਹੈਮਰ ਵਾਲਿਆਂ ਦਾ, ਜੇ ਕੋਈ ਹੋਰ ਹੈਗਾ ਤਾਂ ਵੀ ਠੀਕ ਹੈ, ਪਰ ਉਹ ਲੈ ਆਓ ਬੇਕਿੰਗ ਸੋਡਾ। Sounds good? ਇੱਕ ਚਮਚਾ ਕੈਸਟਰ ਆਇਲ, ਇੱਕ ਚਮਚਾ ਉਹ, ਦੋ ਦੋ ਚਮਚੇ ਕਰਨੇ, ਦੋ ਦੋ ਕਰ ਲਓ। ਕਿਉਂ ਇੱਕ ਵਾਰੀ ਬਣਾ ਕੇ ਰੱਖ ਲਓਗੇ ਤੁਸੀਂ, ਹਫਤਾ ਭਰ ਲਾਈ ਜਾਓਗੇ, ਉਹਨੂੰ ਫ੍ਰਿਜ 'ਚ ਰੱਖ ਲਿਓ, ਠੀਕ ਰਹਿੰਦੀ ਹੈ ਬਿਲਕੁਲ। ਸੋ ਕਰਕੇ ਮਿਕਸ ਕਰੋ ਜਿੱਥੇ ਜਿੱਥੇ ਲਾਉਣਾ। ਵੈਸੇ ਸਾਰੇ ਚਿਹਰੇ ਤੇ ਲਾ ਲਓਗੇ ਤਾਂ ਵੀ ਠੀਕ ਹੈ। ਰੀਜ਼ਨ, ਸਾਰੇ ਚਿਹਰੇ ਤੇ ਲਾ ਕੇ ਹਲਕਾ ਹਲਕਾ ਪਿਆਰ ਨਾਲ ਰੱਬ ਕਰਿਓ। ਜਿੱਥੇ ਤੇ ਹੈਗੇ ਨੇ ਸ਼ਾਈਆਂ ਨੇ, ਉੱਥੇ ਹੋਰ ਨਾਈਸਲੀ ਰੱਬ ਕਰਿਓ, ਪਰ ਕਰਨਾ ਪਿਆਰ ਨਾਲ ਹੈ। ਸਾਰੇ ਚਿਹਰੇ ਤੇ ਕਰਿਓ। ਜਦੋਂ ਕਰ ਲਓਗੇ, ਉਸ ਤੋਂ ਬਾਅਦ ਵਿੱਚ ਕੋਈ ਟਾਵਲ ਜਿਹੜਾ ਹੁੰਦਾ, ਹੈਂਡ ਟਾਵਲ ਲੈ ਕੇ ਥੋੜਾ ਕੋਸਾ ਜਿਹਾ ਪਾਣੀ ਕਰਕੇ ਵਾਈਪ ਕਰਿਓ। ਉਸ ਤੋਂ ਬਾਅਦ ਥੋੜੇ ਠੰਡੇ ਪਾਣੀ ਦੇ ਛਿੱਟੇ ਮਾਰਿਓ, ਆਪਣੇ ਚਿਹਰੇ ਵੱਲ ਦੇਖਿਓ, ਐਨ ਰੋਸ਼ਨ ਦੇਖੀ ਜਾਇਓ, ਇੰਨਾ ਸੋਹਣਾ ਲੱਗਣਾ ਤੁਹਾਨੂੰ। ਕੁਛ ਨਹੀਂ ਚਿਹਰੇ ਦੇ ਤੇ ਇਦਾਂ ਦਾ ਹੋਣਾ ਜਿਹੜਾ ਤੁਸੀਂ ਕਹੋਗੇ ਓ ਮਾਈ ਗਾਡ, ਮੈਂ ਆਹ ਕਰਾਂ, ਉਹ ਕਰਾਂ, ਆਹ ਖਾਵਾਂ, ਆਹ ਕਰੀਮ, ਆਹ ਦਵਾਈ, ਬਲਾ ਬਲਾ ਬਲਾ, ਸਾਰੀ ਬਲਾ ਬਲਾ ਜਾਣੀ ਹੈ ਪਰੇ, ਕਿਉਂਕਿ ਤੁਹਾਡੀਆਂ ਬਲਾਵਾਂ ਗਈਆਂ ਪਰੇ ਤੇ ਤੁਹਾਡਾ ਮੂੰਹ ਸ਼ਾਈਆਂ ਤੋਂ ਐਨ ਸਾਫ ਸੁਥਰਾ। ਬਾਕੀ ਰੀਲ ਨੰਬਰ ਇੱਕ ਇਹ ਜ਼ਰੂਰ ਕਰਨੀ ਹੈ। ਸੈਲਫ ਲਵ ਬਰੀਥਿੰਗ ਪ੍ਰੈਕਟਿਸ ਤੁਹਾਡੀ ਪੱਕੀ ਸਹੇਲੀ ਹੈ, ਪੱਕਾ ਯਾਰ ਹੈ, ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਹਰ ਸੁੱਖ ਹਾਸਲ ਕਰਨਾ ਚਾਹੁੰਦੇ ਹੋ। Okay, love you all. Live ਜਾਇਆ ਕਰੋ।